ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਬੋਪਾਰਾਏ ਫੈਮਿਲੀ ਵਿੱਚ ਤੁਹਾਡਾ ਸਵਾਗਤ ਹੈ।
ਤੇ ਭਾਂਡਾ ਲਿਆਉਣਾ ਪਊ।
ਭਾਂਡਾ ਕੱਢਣੇ ਨੇ। ਅੱਜ ਬਣਾਉਣ ਲੱਗੇ ਹਾਂ ਅਸੀਂ ਕਰੇਲੇ। ਆਹ ਕਰੇਲੇ ਜਿਹੜੇ ਸਾਡੇ ਘਰ ਦੇ ਨੇ ਸਾਰੇ ਉਹੀ ਆ। ਆਹ ਦੇਖੋ, ਸਾਰੇ ਕਰੇਲੇ ਸਾਡੇ ਘਰ ਦੇ ਹੀ ਆ ਇਹ।
ਹਾਂ, ਕੀ ਕਰਨਾ ਹੈ?
ਤੇ ਹਜੇ ਟਾਈਮ ਆ ਦੇਖੋ ਕਿੱਡੇ ਕਿੱਡੇ ਕਰੇਲੇ ਨੇ, ਆ ਦੇਖੋ
ਚਾਰ ਪੰਜ ਆਪਣੇ ਉਤਰੇ ਨੇ।
ਚਾਰ ਪੰਜ, ਮੈਨੂੰ ਲੱਗੇ ਕਿਤੇ ਸਾਰੇ ਨੇ।
ਹੂੰ, ਨਾ ਨਾ, ਚਾਰ ਪੰਜ ਮੁੱਲ ਨਾ, ਕੁਛ ਮੁੱਲ ਲਾਏ ਤੇ ਕੁਛ ਚਾਰ ਪੰਜ ਆਪਣੇ ਨੇ।
ਅੱਛਾ,
ਆਪਣੇ ਚਾਰ ਪੰਜ ਉਤਰੇ ਨੇ।
ਹਾਂ,
ਆ ਜਿਹੜੇ ਮੋਟੇ ਮੋਟੇ ਨੇ ਇਹ।
ਇਹ ਆਪਣੇ ਨੇ, ਜਿਹੜੇ ਛੋਟੇ ਨੇ ਮੋਟੇ ਨੇ ਉਹ ਆਪਣੇ ਨੇ, ਜਿਹੜੇ ਲੰਬੇ ਨੇ ਉਹ ਮੁੱਲ ਦੇ ਨੇ।
ਹਾਂ ਹਾਂ, ਫਿਰ ਮੈਨੂੰ ਪਤਾ ਨਹੀਂ ਤਾਂ ਪਹਿਲਾਂ ਮੈਨੂੰ ਐ ਤਾਂ ਵੀ ਸਾਰੇ ਹੀ ਕਰਦੇ ਆ,
ਨਾ ਫਿਰ ਥੋੜੇ ਲਿਆਏ ਤੇ
ਤਾਂ ਹੀ ਫਰਕ ਹੈ, ਥੋੜੇ ਜਿਹੇ ਲੰਬੇ ਆ ਕਿਉਂਕਿ ਜਿਹੜੇ ਸਾਡੇ ਪਿੱਛੇ ਲੱਗੇ ਹੋਏ ਨੇ ਇਹ ਤਾਂ ਮੋਟੇ ਆ ਪੂਰੇ, ਜਿਹੜੇ ਉਦੋਂ ਤੁਹਾਨੂੰ ਦਿਖਾਏ ਤੇ ਵੀਡੀਓ 'ਚ।
ਆਹ ਕਰੇਲਾ ਨਾ ਜਿਹੜਾ ਜਿਹੜਾ ਆਹ ਕਰੇਲਾ ਏ, ਜਿਹੜਾ ਆਹ ਕਰੇਲਾ ਹੋ ਗਿਆ, ਇਹ ਆਪਣਾ ਏ।
ਹੂੰ, ਜਿਹੜੇ ਆ ਲੰਬੇ ਲੰਬੇ ਜਿਹੇ ਆ ਇਹ ਮੁੱਲ ਦੇ ਆ।
ਇਹ ਆਹ ਕੋਲੇ ਛੋਟੇ। ਹੂੰ।
ਹਜੇ ਸਾਢੇ ਤਿੰਨ ਵਜੇ ਆ, ਤਿੰਨ ਪਤਾ ਨਹੀਂ ਸਵਾ ਤਿੰਨ ਹੋ ਗਏ ਬਸ। ਫਿਰ ਕਰੇਲੇ ਬਣਾਉਣ ਨੂੰ ਦੋ ਦੋ ਤਿੰਨ ਘੰਟੇ ਦਾ ਟਾਈਮ ਹੈ ਇਹ, ਦੋ ਤਿੰਨ ਘੰਟੇ ਲੱਗ ਜਾਂਦੇ ਨੇ। ਹਜੇ ਧੁੱਪ ਖੜੀ ਹੈ, ਗਰਮੀ ਬਹੁਤ ਹੋ ਰਹੀ ਹੈ।
ਉਹਦੇ ਤਿੰਨ ਵਜੇ ਲੱਗੀਆਂ ਤੀਆਂ, ਉਹਦੇ ਤਿੰਨ ਵਜੇ ਦੇ ਲੱਗੀਆਂ ਤੀਆਂ,
ਹੈਂ,
ਓਏ
ਚਾਰ ਵਜੇ ਸਾਰਾ ਨਿਬੜਤਾ ਤਾ, ਘੰਟਾ ਲੱਗ ਗਿਆ ਸੀ।
ਚਾਰ ਵਜੇ ਤਿੰਨ ਤਾਂ ਨਹੀਂ ਪਏ, ਸ਼ਾਮ ਦੇ ਪੰਜ ਵੱਜ ਗਏ ਤੇ।
ਜਾਂ ਤੂੰ ਆ ਜਾਂ ਤਾਂ ਅਸੀਂ ਰੋਟੀ ਲੱਗ ਰਹੀ ਸੀ
ਕਿੱਦਣ?
ਜਿੱਦੇ ਤੁਸੀਂ ਇੱਥੇ ਗਈਆਂ ਕੋਠੇ ਤੇ।
ਹਾਂਜੀ।
ਅੱਛਾ, ਉਹ ਫਿਰ ਉਹ ਤਾਂ ਥੋੜੇ ਜਿਹੇ ਤੇ ਆ ਤਾਂ ਕਿੰਨੇ ਆ, ਉਹ ਤਾਂ ਚਾਰ ਪੰਜ ਤੇ।
ਨਾ, ਉਹ ਵੀ ਬਾਰਾਂ ਤੇਰਾਂ ਤੇ।
ਹਾਂ, ਨਹੀਂ, ਜਦ ਮੈਂ ਆਈ ਤੀ ਕੋਲੇ 'ਚ ਪਏ ਦੇਖੇ ਤੇ ਪੰਜ ਛੇ ਕਰੇਲੇ ਤੇ।
ਫਿਰ ਉਹ ਪਿਛਲੇ ਤੇ ਹੋ ਜਾਂਦੇ ਨੇ। ਉਹ ਵੀ ਕਿੱਲੋ ਅੱਧੀ ਕਿੱਲੋ ਲਏ ਤੇ ਚੌਂਕਸ ਆਪਣੇ ਘਰ ਦੇ ਉਤਰੇ ਤੇ।
ਇਹ ਤਾਂ ਕਿੱਲੋ ਹੈ।
ਮੂਰੀ ਹੈ,
ਨਾ ਮਸ਼ੀਨ ਨੂੰ ਕਿਆ ਹੋ ਗਿਆ?
ਸੈੱਟ ਨਹੀਂ ਆ ਰਹੀ।
ਕਰੇਲੇ ਮੈਂ ਲੱਤ ਤੇ ਧਰੀ ਬੈਠੀ ਆ, ਇਹਨੂੰ ਧਰਾਂ ਥੱਲੇ ਤਾਂ ਹੀ ਪਿਆਜ਼ ਚੀਰ ਹੋਣਗੇ, ਕਿਉਂਕਿ ਮੰਜੀ ਤੇ ਸਮਾਨ ਹੋ ਗਿਆ ਜ਼ਿਆਦੇ। ਫਿਰ ਜਿਹੜੇ ਆਹ ਗੱਠੇ ਹੁਣ ਚੀਰ ਚੀਰ ਕੇ ਨਾ ਮੈਂ ਇਹਦੇ 'ਚ ਪਾਣੀ 'ਚ ਸਿੱਟੀ ਜਾਊਂਗੀ।
ਛੋਟੇ ਕਰ, ਛੋਟੇ ਕਰਦੇ।
ਨਾ ਹੋਰ ਛੋਟੇ ਕਰੂੰਗੀ ਹਜੇ ਤਾਂ, ਇਹ ਤਾਂ ਮੈਂ ਦੱਸ ਰਹੀ ਹਾਂ ਵੀ ਇਹ 'ਚ ਪਾਣੀ 'ਚ ਸਿੱਟੀ ਜਾਊਂਗੀ, ਨਾਲੇ ਸਾਫ਼ ਹੋਈ ਜਾਣਗੇ, ਨਾਲੇ ਇਹਨਾਂ ਦੀ ਕੁੜੱਤਣ ਘਟੀ ਜਾਊਗੀ।
ਕੱਲ੍ਹ ਦਾ ਹੈਰਾਨ ਕਰ ਰਿਹਾ ਤਾ ਗੱਤੇ ਨੇ, ਕਦੇ ਕੋਈ ਘਰ ਬਣਾਉਂਦਾ, ਕਦੇ ਗੰਦ ਪਾ ਰੱਖਿਆ ਤਾ। ਅੱਜ ਫਿਰ ਭਾਈ ਆ ਗਿਆ, ਉਧਰੋਂ ਭਾਈ ਆ ਗਿਆ, ਭਾਈ ਆ ਗਿਆ।
ਘਰ ਵੇਚਤਾ,
ਮੈਂ ਕਿਹਾ ਮੈਂ ਕਿਹਾ ਪਹਿਲਾਂ ਕੀ ਕਹਿੰਦੇ ਨੇ,
ਯੂਵੀ ਦਾ ਘਰ ਵੇਚਤਾ। ਯੂਵੀ ਹੁਣ ਲੁਕਦਾ ਫਿਰ ਰਿਹਾ,
ਕਹਿ ਕੇ ਆਤੀ ਇਹ।
ਮੈਂ ਕਿਹਾ ਪਹਿਲਾਂ ਗੱਤੇ।
ਕਹਿੰਦਾ ਅੱਜ ਤੇ ਬਾਅਦ ਮੈਂ ਵੀਡੀਓ ਨਹੀਂ ਬਣਾਉਂਦਾ, ਮੇਰਾ ਘਰ ਵੇਚਤਾ।
ਹਾਂ, ਕੁਦਰਤੀ ਬਾਜੀਗਰ ਆ ਗਿਆ ਉਧਰੋਂ।
ਤੈਂ ਕੀ ਕਰਨਾ ਗੱਤਾ?
ਮੈਂ ਥੋੜਾ ਵੇਚਿਆ ਫਿਰ।
ਮੈਂ ਵੇਚਿਆ।
ਚੱਲ ਪੈਸੇ ਬਣ ਗਏ ਚਾਰ ਆ, ਤੈਂ ਕੀ ਕਰਨਾ ਤਾਂ ਘਰ ਦਾ।
ਮੈਂ
ਚਾਰ ਪੈਸੇ ਬਣ
ਚਾਰ ਪੈਸੇ ਬਣ ਗਏ।
ਜੂ ਜੂ ਵੀ ਦੇ ਦੋ ਦੋ ਸਮੋਸੇ ਆ ਜਾਣਗੇ
ਪੈਸੇ ਨੂੰ ਕੀ ਕਰਨਾ?
ਪੈਸੇ ਨਹੀਂ।
ਤੇਰੇ।
ਚੱਲ ਫੇਰ ਹੋਰ ਆ ਜਾਊਗਾ ਸਮਾਨ ਕੋਈ ਕੋਈ ਹੋਰ ਨਵਾਂ ਸਮਾਨ।
ਅੱਜ ਕੀ ਖਾਇਆ? ਫਿਰ ਛਿੱਤਰ ਵੀ ਖਾਏਗਾ।
ਮੈਂ ਥੱਪੜ ਮਾਰਨੇ, ਹੁਣ ਚਾਮਣ ਲੱਗ ਗਿਆ। ਰੱਖ ਪਾਣੀ ਥੱਲੇ, ਸੁਣਿਆ ਨਹੀਂ?
ਮੈਂ ਪਾਣੀ ਪੀ ਕੇ ਦੇਖਦਾ ਆਪਣਾ।
ਆ ਦੇਖ ਲਓ, ਸਾਰੇ ਕਹਿੰਦੇ ਆ ਯੂਵੀ ਹੁਣ ਸਮਝਦਾਰ ਹੋ ਗਿਆ, ਬੋਲਦਾ ਨਹੀਂ ਜ਼ਿਆਦੇ। ਛਿੱਤਰ ਖਾਣੇ ਸਟਾਰਟ ਹੋ ਗਿਆ ਸਕੂਲ ਤੇ ਆ ਕੇ।
ਰੱਖ ਦੇ ਪਾਣੀ, ਭਾਜੀ ਧਰਨੀ ਐ ਬਿਲਕੁਲ ਨਾ ਪਾ ਆ ਦੇ ਐ ਕਰੋ।
ਆ ਉੱਪਰ ਤੇ ਬਸ ਐਂ ਕਰ ਦਿੰਦੀ,
ਨਾ ਨਾ ਐ ਨਾ ਕਰੋ, ਬਸ ਐ ਆ ਦੇਖੀ।
ਇਹ ਛਿੜਕ ਛਿੜਕ ਕੇ ਉੱਪਰ ਪੈ ਰਿਹਾ
ਬਸ।
ਬਸ।
ਹਾਂ, ਬਸ ਇੰਨਾ ਕੁ ਕਰੋ ਸੁੱਕ।
ਆ ਤਾਂ ਜਮਾ ਹੀ ਥੋੜਾ ਜਿਹਾ
ਨਾ ਨਾ, ਫਿਰ ਸੁੱਕ ਜੂ ਜਮੇ ਤਾਂ ਜਾਂ ਉਹ ਤਾਂ ਹੈ, ਬਸ ਇੰਨਾ ਕੁ ਕਰੋ ਉਹਦਾ ਸੁੱਕ ਜਾਣ।
ਆਹ ਡੰਡੀਆਂ।
ਡੰਡਿਆ ਵੱਢ ਦੇ, ਡੰਡਿਆ ਵੱਢ ਦੇ।
ਆਏ ਹਾਏ, ਹੁਣ ਆ ਗਈ ਕਰੇਲਿਆਂ ਦੀ ਬਾਰੀ। ਕੀ ਕਰ ਰਹੇ ਆ, ਕੀ ਕਰ ਰਹੇ ਆ? ਛਿੱਤਰ ਖਾਊਗਾ, ਕੈਮਰੇ ਦੇ ਪਿੱਛੇ ਖੜਿਆ। ਕਰੋੜ ਨਹੀਂ ਹੋ ਰਹੇ, ਸਮਾਨ ਹੀ ਕੱਢ ਦਿੰਨੀ ਆ ਵਿਚਲਾ ਮੈਂ।
ਲੈ ਮੈਂ ਲੈ ਮੈਂ ਕਰੋੜਾ ਨਾ ਇੱਕ ਨਾ ਲੈ ਮੈਂ ਕਰੋੜ।
ਨਾ ਸਮਾਨ ਹੀ ਕੱਢ ਦਿੰਨੀ ਇਹਦਾ,
ਫਿਰ ਤੂੰ ਕੱਢ ਲਈ, ਲੈ ਮੈਂ ਕਰੋੜਦਾ ਫੜਾ।
ਇਹਦੇ ਵਿੱਚ ਕੱਢਦਾ ਸਮਾਨ।
ਕੀ? ਆਹੋ, ਫਿਰ ਉਹ ਪੱਕੇ ਪੱਕੇ ਜੋ ਉਹ ਉੱਪਰ ਫੜਾ। ਫਿਰ ਉਹ ਸੁੱਕ ਜੇ ਜਾਣਗੇ, ਫਿਰ ਤਾਂ ਸੁੱਕ ਜੇ ਜਾਣਗੇ, ਬਸ ਹੋ ਜਾਣਗੇ।
ਹੂੰ ਡਿਨਰ ਆ ਕਰੇਲੇ ਆ ਦੇਖੋ, ਇਹੀ ਹੈ ਡਿਨਰ।
ਨਹੀਂ, ਮੈਂ ਡਿਨਰ ਫਿਰ ਡਿਨਰ ਨਹੀਂ ਖਾਣੀ, ਪਰ ਮੈਂ ਮੈਗੀ ਖਾਣੀ ਆ।
ਮੈਗਾ ਮੂਗਾ ਨਹੀਂ ਬਣਦਾ। ਹਵਾ ਦੇਖੋ ਕਿੰਨੀ ਆ ਗਈ ਉਧਰ, ਦੇਖੋ
ਆ ਕਿੰਨੇ ਸੋਹਣੇ ਬਣਦੇ ਨੇ।
ਫਿਰ ਮੈਂ ਬਣਾ ਲੈਂਦਾ, ਮੈਂ ਬਣਾ ਲੈਂਦਾ ਮੈਗੀ।
ਇੰਨੀ ਹਵਾ ਆ ਗਈ। ਕੀ ਅੱਛਾ ਬਣਾਵਾਂ ਮੈਗਾ ਤੈਨੂੰ ਦਵਾਂ ਮੈਗਾ?
ਹਮ।
ਛੁੱਟੀਆਂ ਹੋਣ ਵਾਲੀਆਂ ਨੇ, ਕਰਤਾਣਾ ਹੀ ਆ ਛੁੱਟੀਆਂ ਛੁੱਟੀਆਂ।
ਤਲੀਆਂ ਹੋਈਆਂ ਚੀਜ਼ਾਂ ਨਹੀਂ ਖਾਇਆ ਕਰਦੇ ਜ਼ਿਆਦੇ।
ਕਰੇਲੇ ਸਾਰੇ ਉਹ ਕਰੋੜ ਲਏ ਅੰਦਰ ਤੇ ਸਾਰੇ ਕਰਤੇ ਬੇਲੇ, ਖਾਲੀ ਕਰਤੇ ਐਨ। ਚਲੋ ਮੰਮੀ ਪਾ ਰਹੀ ਆ ਉਧਰ ਤੇਲ ਡੋਂਗੇ 'ਚ, ਨਾ ਸੌਰੀ ਕੜਾਹੀ 'ਚ। ਬਸ ਹੁਣ ਉਧਰ ਦੇਖੋ ਧੁੱਪ ਤਾਂ ਹੈਗੀ ਆ, ਪਰ ਅਸੀਂ ਨਾਲ ਦੀ ਨਾਲ ਹੁਣ ਲੱਗ ਜਾਣਾ ਏ, ਫਿਰ ਕੰਮ ਛੇਤੀ ਨਿਬੜ ਜਾਂਦਾ ਏ ਹਨਾ। ਕਰੇਲਿਆਂ ਦਾ ਕੰਮ ਵੀ ਜ਼ਿਆਦਾ ਪ੍ਰੋਸੈਸ ਥੋੜਾ ਲੰਬਾ ਹੋ ਜਾਂਦਾ ਏ ਬਸ, ਤਾਂ ਕਰਕੇ ਸ਼ਾਮ ਨੂੰ ਨਾ ਇੱਕ ਮੱਖੀਆਂ ਜ਼ਿਆਦਾ ਹੋ ਜਾਂਦੀਆਂ ਨੇ। ਬਸ ਕਰੇਲੇ ਬਣ ਗਏ ਤਾਂ ਟੈਨਸ਼ਨ ਫਰੀ ਹੋ ਜਾਂਗੇ। ਧੁੱਪ 'ਚ ਧਰਤੇ ਧਰਨ ਲੱਗੇ ਅਸੀਂ ਕਰੇਲੇ।
ਮੇਰੇ ਤਾਂ ਦੁਬਾਰ ਨੂੰ
ਧੁੱਪ ਕਿਉਂਕਿ ਇੱਧਰ ਹਵਾ ਲੱਗ ਗਈ ਚੱਲਣ, ਬੱਦਲ ਵੀ ਹੋ ਰਿਹਾ, ਬੱਦਲ ਆ ਰਿਹਾ ਇੱਧਰੋਂ, ਉਹ ਦੇਖੋ ਸਾਹਮਣੇ ਬੱਦਲ ਹੋ ਰਿਹਾ।
ਹੋ ਜਾਣਗੇ।
ਹੋ ਜਾਣਗੇ, ਫਟਾਫਟ ਬਣਾ ਲੈਂਦੇ ਆ ਬਸ। ਬੱਦਲ ਆ ਗਿਆ ਉਹ ਦੇਖੋ ਹਨਾ, ਬੱਦਲ ਆ ਨਾ ਉਹ ਹੈ,
ਹਾਂ, ਦੇਖ ਪੀੜਾ ਥੱਲੇ ਬਾਹਰੇ ਪਿਆ, ਬੱਦਲ ਜਿਹਾ ਲਾ ਹਨੇਰੀ ਵਾਂਗੂ ਲੱਗਦਾ।
ਬੱਦਲ ਆ ਗਿਆ, ਆ ਗਿਆ ਬੱਦਲ। ਨਾ ਦੇਖੀ ਜਾਉਂਗੇ, ਫਟਾਫਟ ਤਲ ਲੈਂਦੇ ਬਸ। ਕਰੇਲੇ ਹੋ ਗਏ ਵਿਹਲੇ, ਆ ਦੇਖੋ ਕਰੇਲੇ, ਹੋਰ ਫਟਾਫਟ ਤਲ ਲੈਂਦੇ, ਨਹੀਂ ਫੇਰ ਉਦਣ ਵਾਂਗੂ ਅੰਦਰੇ ਜਾਣਾ ਪਊ।
ਗਦਾ ਗਦਾ ਰਿੱਝ ਗਿਆ ਹੁਣ।
ਮੀਂਹ ਆਉਣ ਤੇ ਪਹਿਲਾਂ ਪਹਿਲਾਂ ਬਣਾ ਲਈਏ ਕਰੇਲੇ।
ਨੇਰੀ ਦਾ ਸਵਾਦ ਨਹੀਂ।
ਨੇਰੀ ਦਾ ਤਵਾਰ ਨਹੀਂ। ਜਿਹੜੇ ਆਪਾਂ ਇਸ ਤਰ੍ਹਾਂ ਕੇਲੇ ਕੇਲੇ ਜਿਹੜੇ ਇਦਾਂ ਕਰੇਲੇ ਬਣਾਉਂਦੇ ਆ ਨਾ, ਉਹਨਾਂ 'ਚ ਤੇਲ ਘੱਟ ਲੱਗਦਾ। ਜਿਵੇਂ ਹੁਣ ਬਸ ਇਹ ਇਹ ਫਰਾਈ ਹੋ ਜਾਣੇ ਵਿੱਚ ਕਰੇਲੇ, ਬਾਕੀ ਬਾਅਦ 'ਚ ਫਿਰ ਆਪਾਂ ਥੋੜੇ ਤੇਲ 'ਚ,
ਸਾਰੇ ਹੀ ਪਾ ਦਾਂਗੇ, ਸਾਰੇ ਹੋ ਜਾਣਗੇ।
ਫਿਰ ਤੇਲ ਬਾਹਰ ਨੂੰ ਤਾਂ ਨਹੀਂ ਹੋਊਗਾ।
ਨਹੀਂ ਹੁੰਦਾ।
ਕੜਾਹੀ ਅੱਜ ਭਰੀ ਪਈ ਹੈ। ਫਿਰ ਨਾ ਜੇ ਹੈ ਚੱਲ ਕੋਈ ਨਾ, ਉਹ ਦੂਏ ਨਾਲ ਕਰ ਦਾਂਗੇ ਕਾਲੇ ਨਾਲ।
ਚਿਮਟਾ ਨਹੀਂ ਲਿਆਈ, ਚਿਮਟਾ ਲਿਆਉਣਾ ਤੂੰ। ਨਾ, ਚਿਮਟਾ ਲਿਆਉਣਾ।
ਫਿਰ ਥੋੜੇ ਤੇਲ 'ਚ ਨਾ ਪਿਆਜ਼ ਫਰਾਈ ਕਰ ਸਕਦੇ ਆ ਬਸ, ਯਾਨੀ ਕਿ ਜੇ ਆਪਾਂ ਦੂਜੇ ਲੋਟ ਬਣਾਉਂਦੇ ਆ ਨਾ, ਉਹ 'ਚ ਬਹੁਤ ਜ਼ਿਆਦਾ ਤੇਲ ਹੋ ਜਾਂਦਾ।
ਉੱਬਲ ਜਾਣਗੇ, ਰਿੱਝ ਜਾਣਗੇ ਇਸ 'ਚ।
ਹੂੰ ਹਾਂ ਤਾਂ ਟਾਈਮ ਲੱਗ
ਹਾਂ, ਮੈਂ ਲਿਆਉਂਦੀ ਹਾਂ। ਨੂਣ ਮਿਰਚ ਪਾ ਲਈ।
ਨਾ। ਮੈਂ ਜੀਰਾ ਲਿਆਈ ਆ ਨੂਣ ਵਿੱਚ, ਤੁਸੀਂ ਕਹਿੰਦੇ ਪਾ ਲਿਆ ਜੀਰਾ ਚੱਕ ਲਿਆਈ ਮੈਂ।
ਹਾਂ, ਮੈਂ ਲਿਆਉਂਦੀ। ਘੱਟ ਸੋਹਣਾ ਲੱਗਦਾ ਇਸ ਕਰੇਲਿਆਂ ਚ।
ਨੇਰੀ ਆਉਣ ਤੇ ਪਹਿਲਾਂ ਪਹਿਲਾਂ ਫਟਾਫਟ ਬਣਾ ਲਈਏ, ਨਹੀਂ ਉਦਣ ਵਾਲਾ ਹੀ ਕੰਮ ਹੋ ਜਾਣਾ। ਮੀਂਹ 'ਚ ਕਰੇਲੇ ਬਣਾਏ ਤੇ ਉਦਣ ਚੁੱਲ੍ਹੇ ਤੇ।
ਹਨੇਰੀ ਨਾ ਆਵੇ।
ਬਸ ਨੇਰੀ ਨਾ ਆਵੇ, ਮੀਂਹ ਚਾਹੇ ਮੀਂਹ ਵੀ ਨਾ ਆਵੇ, ਕਿਉਂਕਿ ਬਾਹਰ ਕਿਹੜਾ ਖੁੱਲੇ 'ਚ ਆ ਸਾਰਾ ਕੁਛ। ਮੀਂਹ ਵੀ ਨਾ ਆਵੇ ਹਜੇ, ਰਾਤ ਨੂੰ ਜਿੰਨਾ ਮਰਜ਼ੀ ਪਾਓ। ਜੇ ਮੀਂਹ ਅੱਜ ਦਿਨ 'ਚ ਮਾੜੀ ਜੀ ਉਹ ਦੇ ਦਿੰਦਾ, ਫਿਰ ਕਰੇਲਿਆਂ ਦੀ ਜਗ੍ਹਾ ਕੁਛ ਹੋਰ ਬਣਾ ਲੈਂਦੇ ਹਨਾ।
ਹੋਰ ਫਿਰ ਗੁਲਗੁਲੇ ਕਚੌਰੀਆਂ ਬਣ ਜਾਂਦੀਆਂ, ਪਕੌੜੇ ਬਣ ਜਾਂਦੇ।
ਆ ਗੁਲਗੁਲੇ ਕਚੌ ਨਹੀਂ, ਗੁਲਗੁਲੇ ਕਚੌਰੀਆਂ ਨਹੀਂ, ਸ਼ਿਮਲਾ ਮਿਰਚ ਵਾਧੂ ਲੱਗਦੀ ਹੈ, ਪਕੌੜਿਆਂ 'ਚ ਤਲ ਦੇਣਾ ਤੀ ਉਹਨੂੰ ਹਨਾ।
ਹੂੰ, ਹਾਂ ਹਾਂ, ਸ਼ਿਮਲਾ ਮਿਰਚ ਵਾਲੇ ਪਕੌੜੇ ਬਣ ਜਾਂਦੇ।
ਹਾਂ, ਸ਼ਿਮਲਾ ਮਿਰਚ ਤਾਂ ਐਤਕੀ ਸਾਡੀ ਬਾਹਲੀ ਵੱਡੀ, ਦੇਖੋ ਬੂਟੇ ਕਿੱਡੇ ਕਿੱਡੇ ਹੋ ਗਏ।
ਹੋਰ
ਸ਼ਿਮਲਾ ਮਿਰਚ ਐਤਕੀ ਸਾਡੀ ਸੋਹਣੀ ਲੱਗ ਰਹੀ ਆ। ਵਿੱਚ ਵਿੱਚ ਮਤਲਬ ਨਾ ਜੇ ਥੱਲੇ ਜਾ ਕੇ ਦਿਖਾਈਏ ਤੁਹਾਨੂੰ, ਸਾਰੇ ਫੁੱਲ ਭਰੇ ਪਏ ਨੇ ਸ਼ਿਮਲਾ ਮਿਰਚ, ਮਿਰਚਾਂ ਸੌਰੀ, ਮਿਰਚਾਂ ਨਾਲ ਬੂਟੇ ਭਰੇ ਪਏ ਨੇ ਇੱਕ ਇੱਕ ਬੂਟੇ ਨੂੰ।
ਨਾ ਮਿਰਚਾਂ ਦਸ ਦਸ ਮਿਰਚਾਂ ਲੱਗੀਆਂ ਨੇ ਇੱਕ ਇੱਕ ਨੂੰ।
ਨਹੀਂ ਤਾਂ ਨਾ ਇੱਕ ਸਾਲ ਐਵੇਂ ਹੋਇਆ ਤੀ, ਦੋ ਤਿੰਨ ਸਾਲ ਤਾਂ ਆਪਣੇ ਲੱਗੀਆਂ ਹੀ ਲਾਈਆਂ ਹੀ ਨਹੀਂ।
ਨਾ,
ਦੋ ਤਿੰਨ ਸਾਲ ਪਹਿਲਾਂ ਜਦ ਲਾਈਆਂ ਤੀਆਂ, ਜਦ ਨਾ ਬੂਟੇ ਜਮਾਂ ਹੀ ਛੋਟੇ ਛੋਟੇ ਤੇ ਸ਼ਿਮਲਾ ਮਿਰਚ ਨਹੀਂ ਲੱਗਦੀ ਤੀ।
ਐਤਕੀ ਹਾਈਬ੍ਰਿਡ ਬੀਜ ਆ।
ਐਤਕੀ ਵਧੀਆ ਬੀਜ ਆ।
ਕਰੇਲੇ ਤਾਂ ਬਣ ਗਏ ਨਾ, ਰਿੱਝ ਗਏ ਨਾ, ਉਹ ਰਿੱਝਣ ਲੱਗ ਗਏ।
ਹਾਂ, ਤਾਂ ਨਰਮ ਨੇ ਹਜੇ।
ਹਜੇ ਕਿੱਥੇ ਬਣ ਗਏ, ਹਜੇ ਤਾਂ ਹੁਣ ਤਾਂ ਧਰੇ ਆ।
ਮੇਰਾ ਕਹਿਣ ਦਾ ਮਤਲਬ ਤਾਂ ਵੀ ਰਿੱਝਣ ਲੱਗ ਗਏ।
ਉਹ ਤਾਂ ਇੱਕ ਪਾਸੇ ਤੇ ਮਾੜੇ ਮਾੜੇ ਪੱਕਣੇ ਜੇ ਸ਼ੁਰੂ ਹੋਏ ਆ ਬਸ, ਹਲਕੇ ਹਲਕੇ।
ਹੂੰ, ਕਰੇਲਿਆਂ ਨੂੰ ਅੱਜ ਕਾਲੇ ਕਰ ਲਿਓ ਪੂਰੇ ਡਾਂਸ ਹੈ ਨਾ, ਫੇਰ ਦੇਖੀ ਕਿਵੇਂ ਵਧੀਆ ਲੱਗਣਗੇ
ਕਾਲੇ ਤੋਂ ਲੱਗਣ ਲੱਗਦੇ।
ਬਸ ਭਿੰਡੀਆਂ ਲੱਗਦੀਆਂ ਨੇ ਕਾਲੀਆਂ ਵਧੀਆ ਤਾਂ,
ਅਰੇ ਪੂਰੇ।
ਉਹ
ਪਰ ਇੱਕ ਗੱਲ ਆ ਨਾ, ਜਿਹੜੀ ਪਿਛਲੇ ਸਾਲ ਨਾ ਨਾ ਜਿਹੜੀ ਪਿਛਲੇ ਸਾਲ ਨੀ ਭਿੰਡੀ ਬਣੀ ਸੀ, ਉਹ ਐਤਕੀ ਨਹੀਂ ਬਣ ਰਹੀ, ਪਤਾ ਨਹੀਂ ਕਾਹਤੇ।
ਭਿੰਡੀਆਂ ਐਨ ਕਾਲੀਆਂ ਭੁੰਨੀਆਂ ਦੀਆਂ। ਐਤਕੀ ਭਿੰਡੀਆਂ ਛੋਟੀਆਂ ਰਹਿ ਗਈਆਂ ਬੂਟੇ।
ਨਾ ਬੂਟੇ ਤਾਂ ਮੱਲਣਗੇ ਹਲੇ।
ਉਹ ਹੋ ਰਹੇ ਭੈਣੇ ਦੇ ਮੈਂ ਬਣਾਵਾਂਗੇ ਕੱਲ ਪਰਸੋਂ ਲੱਗਣਗੇ।
ਕਰੇਲੇ ਦੇਖੋ ਇੰਨੇ ਇੰਨੇ ਭੁੱਜ ਗਏ, ਦੋਨੇ ਪਾਸੇ ਤੇ ਥੱਲ ਤੇ ਸਾਰੇ ਚਿਮਟੇ ਨਾਲ।
ਕਿਉਂਕਿ ਸਾਰੇ ਨਾ ਇਕੱਠੇ ਹੀ ਪਾਤੇ। ਜਦ ਐ ਭੁੰਨ ਹੋ ਜਾਣਗੇ, ਹੋਰ ਲਾਲ ਹੋ ਜਾਣਗੇ ਮਾੜੇ ਜਿਹੇ, ਫੇਰ ਕੱਢਾਂਗੇ ਇਹਨੂੰ।
ਇਹਦਾ ਗੁਲਗੁਲੇ ਵਾਂਗੂ ਰਿੱਝ ਜਾਣਗੇ, ਗੁਲਗੁਲੇ ਵਾਂਗੂ ਰਿੱਝ ਜਾਣਗੇ, ਫਿਰ ਠੰਡੇ ਹੋ ਜਾਣਗੇ, ਫਿਰ ਮਸਾਲਾ ਭੁੰਨ ਕੇ ਫਿਰ ਵਿੱਚ ਪਾ ਦਾਂਗੇ।
ਹੈਂ। ਹੂੰ।
ਫਿਰ ਮਾੜੀ ਜਿਹੀ ਅੱਗ ਪਰ ਧਰ ਦਾਂਗੇ, ਤੇਲ ਪਾ ਕੇ ਥੋੜਾ ਜਿਹਾ।
ਆਪਦਾ ਚੱਲ
ਉਹਨਾਂ ਤਾਂ ਸੁੱਕੀ ਪਾਵੇਂਗਾ।
ਬੈਠੀ ਨੂੰ। ਹਾਂ, ਦੂਆ ਤਾਲਾ ਕਿੱਥੇ ਹੈ?
ਦੂਆ ਤਾਂ ਉਰੀ ਹੋਣਾ ਤਾਂ ਬੈਠੀਆਂ ਬੱਚਿਆਂ ਜੋਗੀ ਭੇਜੀ ਆ ਤੁਸੀਂ।
ਦੂਆ ਤਾਲਾ ਦੇ ਕਿੱਥੇ ਆ ਫਿਰ?
ਅੰਦਰ ਪਿਆ ਹੋਣਾ।
ਬਸ ਕਰੇਲੇ ਹੋ ਗਏ ਸਾਡੇ, ਹੁਣ ਤਾਰਦੇ ਹਾਂ ਅਸੀਂ ਇਹਨੂੰ। ਤਾਰ ਕੇ ਹੁਣ ਮਸਾਲਾ ਭੁੰਨ ਕੇ ਫਿਰ ਉਹਨਾਂ ਵਿੱਚ ਭਰਦੇ ਹਾਂ।
ਆਹ ਤੋਂ ਜਿਹੜੀ ਬੱਚਿਆਂ ਜੋਗੀ।
ਫੜ ਪਾ ਦੇ ਫਿਰ ਲੈ, ਫੜੀ ਪਾਈ ਕਰ ਲੈ ਫਿਰ। ਪਰ ਆਪਾਂ ਰੈਡੀ ਹੋਈਏ, ਆ ਜਾ ਆ ਜਾ ਆ ਜਾ।
ਟੁੱਟਣ ਲੱਗ ਗਏ।
ਨਿਚੋੜ ਦੇ।
ਤੁਸੀਂ ਪਾਓ ਫਿਰ ਨਿਚੋੜ ਨਿਚੋੜ ਕੇ, ਕਿਉਂ ਮੇਰੇ ਇੱਕ ਹੱਥ 'ਚ ਫੋਨ ਫੜਿਆ ਹੋਇਆ ਕਿ ਨਹੀਂ ਤਾਂ ਕਰੇਲੇ ਕੇਲੇ ਨਿਕਲਣ ਲੱਗ ਜਾਣਾ ਭੁੱਲ ਕੇ ਮੂੰਹ 'ਚੋਂ। ਕਰੇਲੇ ਫਿਰ ਟੁੱਟ ਰਹੇ ਨੇ, ਕਿਉਂਕਿ ਰਿੱਝ ਚੁੱਕੇ ਆ, ਬਸ ਕਾਲੇ ਨਹੀਂ ਹੋਏ ਹੈਗੇ। ਐ ਟੁੱਟ ਗਿਆ।
ਤੇਲ ਤੱਤਾ ਨਾ।
ਧੁੱਪ ਆ ਗਈ ਫਿਰ, ਹਨੇਰੀ ਕਿੱਧਰੇ ਗਈ। ਮੱਖੀਆਂ ਜਦੇ ਆ ਜਾਂਦੀਆਂ ਨੇ ਮਾੜੀ ਜਿਹੀ ਚੀਜ਼ ਨੰਗੀ ਆਖੋ।
ਇੰਨੇ ਕੁ ਤੇਲ ਚ ਤਾਂ ਰਿੱਝ ਜਾਣਗੇ ਹਨਾ,
ਹਾਂ।
ਹਨਾ।
ਹਾਂ, ਬਹੁਤ ਇੰਨਾ ਕੁ ਤੇਲ ਤਾਂ। ਤੇਲ ਤਾਂ ਗਰਮ ਆ, ਮਸਾਲਾ ਪਾ, ਜੀਰਾ ਉਹ ਪਿਆ ਉੱਪਰ। ਬਸ ਹੁਣ ਮਸਾਲਾ ਭੁੰਨ ਕੇ ਜਿਹੜੇ ਉਹ ਕਰੇਲੇ ਕੱਢੇ ਆ, ਬਸ ਉਹਨਾਂ 'ਚ ਅਸੀਂ ਭਰ ਦੇਣਾ ਏ। ਕਰੇਲੇ ਬਣ ਕੇ ਤਿਆਰ। ਫਿਰ ਜਿਹੜੀ ਅੱਗ ਹੋਊਗੀ, ਬਸ ਉਹਦੇ ਇਸੇ ਕੜਾਹੀ 'ਚ ਕਰੇਲੇ ਸਾਰੇ ਪਾ ਕੇ ਉੱਪਰ ਧਰ ਦੇਣੇ ਆ, ਕਰੇਲੇ ਭਰ ਕੇ।
ਮਸਾਲਾ ਰਿੱਝ ਜੂਗਾ, ਫਿਰ ਵਿੱਚ ਪਾ ਕੇ ਕਰ ਦਾਂਗੇ।
ਹਾਂ, ਵਿੱਚ ਭਰ ਕੇ ਫਿਰ ਕਰੇਲੇ ਅੱਗ ਤੇ ਹੀ ਧਰ ਦੇਣੇ ਹੈਂ।
ਅੱਗ ਤੇ ਧਰ, ਅੱਗ ਤੇ ਧਰ ਦਾਂਗੇ, ਅੱਗ ਉੱਪਰ ਧਰ ਦਾਂਗੇ।
ਆ ਵੀ ਪਾ ਲੈ ਵਿੱਚ ਜਿਹੜਾ ਮੁੱਠੀ ਆ ਮਿਰਚਾਂ ਚ ਮਾਰਦੀ, ਸਾਰੀ ਪਾ ਲੈ। ਇੱਕ ਉਹ ਉਹ ਲਿਫਾਫੇ ਚ ਪਾਇਆ ਤਾ ਦੀ ਹੈ।
ਰੇ ਆ।
ਅਰੇ ਆ ਜਰੀ ਕਿ ਲਾਉਣਾ ਐ ਤਾਂ ਹੁਣ ਥੈਲੇ ਡੋਬ ਕੇ ਰੱਖ ਦਾਂਗੇ, ਧੋ ਦਾਂਗੇ। ਆ ਖੰਡਿਆ ਤਾ ਆਓ ਪਿਆ ਕੁਛ ਲਿਫਾਫੇ ਚ
ਬਸ ਨੂਣ ਮਿਰਚ ਵੀ ਦਿਆ ਪਾ। ਹੁਣ ਹੌਲੀ ਹੌਲੀ ਹੋਰ ਭੁੰਨ ਲੈਣਾ ਮਸਾਲਾ, ਕਿਉਂਕਿ ਮਸਾਲਾ ਹਜੇ ਥੋੜਾ ਜਿਹਾ ਹੋਰ ਭੁੰਨਣ ਵਾਲਾ ਹੈ। ਗੋਹਾ ਗਿਰ ਗਿਆ।
ਹੁਣ ਚਾਹ ਪੀ ਲੈ।
ਪਰ
ਭਰ ਦੋ ਫਿਰ ਇਹਨੇ।
ਤੇ ਕੱਚ ਤੇ ਤੜਕਣੀ ਚ
ਉਹ ਹਾਂ ਸੱਚ, ਇਹਦੇ 'ਚ ਧਰੀ ਜਾਂਦੇ ਆ ਨਾ। ਲੋ ਜੀ, ਮਸਾਲਾ ਗਿਆ ਸਾਡਾ ਭੁੰਨ। ਹੁਣ ਕਰੇਲੇ ਭਰ ਦਈਏ ਫਟਾਫਟ, ਕਿਉਂਕਿ ਘੜੀ 'ਚ ਬੱਦਲ ਹੋ ਜਾਂਦਾ, ਘੜੇ 'ਚ ਚਲੇ ਜਾਂਦਾ। ਬੱਦਲ ਨੇ ਅੱਡ ਦੁਖੀ ਕਰਿਆ ਪਿਆ, ਉੱਪਰ ਧਾਰਾਂ ਦਾ ਟਾਈਮ ਹੋ ਗਿਆ ਹਨਾ।
ਹੋਰ ਧਾਰਾਂ ਦਾ ਵੀ ਟਾਈਮ ਹੋ ਗਿਆ, ਸਾਢੇ ਚਾਰ ਹੋ ਗਏ।
ਇੱਕ ਬਸ ਨਾ ਰਝਾ ਕੇ ਕਰੇਲੇ ਬਣਾਉਣੇ ਜੇ ਭਰਨੇ ਔਖੇ ਆ ਬਾਅਦ ਚ। ਤੱਤਾ ਹੈ ਨਾ ਮਸਾਲਾ, ਫਿਰ ਰਹਿ ਹਜੇ ਖੜ ਜੂ ਫਿਰ ਹਜੇ ਠੰਡੇ, ਫਿਰ ਮੈਂ ਆਪੇ ਭਰ ਦੂੰਗੀ।
ਤੱਤਾ ਬਹੁਤ ਆ। ਮੈਂ ਧਾਰ ਕੱਢਣੀ, ਫਿਰ ਮੈਨੂੰ ਐ ਤੇ ਮੈਂ ਉਹ ਵਗ ਜੂ, ਇੰਨੇ ਧਾਰ ਕੱਢ ਲਾਂਗੇ ਫਿਰ।
ਹੋਰ
ਉਹ ਚੁੱਲ੍ਹੇ ਦੇ ਉੱਪਰ ਕੱਢ ਕੇ ਆ ਕੇ ਲੱਖੀ
ਫਿਰ ਮੈਂ ਭਰ ਦਿੰਦੀ ਹਾਂ, ਰਹਿਣ ਦੋ ਨੇ, ਨਾਲੇ ਠੰਡਾ ਹੋ ਜਾਊਗਾ।
ਹੈ
ਮੈਂ ਭਰ ਦੂੰ, ਨਾਲੇ ਠੰਡਾ ਹੋ ਜਾਊਗਾ।
ਭਰ ਕੇ ਮਾੜਾ ਤੇਲ ਪਾ ਕੇ ਉੱਪਰੇ ਧਰਦੀ ਬਸ। ਹੈਂ, ਹਾਂ ਉੱਪਰੇ ਧਰਦੀ।
ਸਾਢੇ ਚਾਰ ਹੋ ਗਏ। ਠੀਕ ਆ।
ਚੱਲ ਭਾੜਾ ਪਾ ਲਾ ਫਿਰ। ਮੈਂ ਸੇਠ ਬੈਠੀ ਧਾਰਾਂ ਕੱਢਣੀਆਂ ਤੇ ਮੈਂ ਇਹਨੇ ਵੀ ਹੁਣ ਘੰਟਾ ਹਿੱਲਣਾ।
ਹੈਂ, ਹੋਰ ਧਾਰਾਂ ਦਾ ਟਾਈਮ ਹੋ ਗਿਆ। ਐ ਭਰ ਭਰ ਦੇਖੋ ਐਵੇਂ ਰੱਖੀ ਜਾਣੇ, ਫਿਰ ਬਾਅਦ ਚ ਇਹ ਚ ਮਾੜਾ ਜਿਹਾ ਇਹ ਚ ਮਾੜਾ ਜਿਹਾ ਤੇਲ ਪਾ ਕੇ ਧਰਨਾ ਈ।
ਹਾਂ ਬਸ ਤੇਲ
ਮੈਂ ਕਹਿੰਦੀ ਇਹ ਤਾਂ ਬਹੁਤ ਹੈ, ਤੇਲ ਕਾਹਨੂੰ ਪਾਉਣਾ, ਐਂ ਹੀ ਸੁੱਟ ਦਾਂਗੇ ਵਿੱਚ।
ਨਾ ਫਿਰ ਆ ਰਚ ਜੂਗਾ, ਨੂਣ ਮਿਰਚ ਸਾਰਾ ਰਚ ਜਾਣਾ।
ਹੈਂ, ਮੈਂ ਕਿਹਾ ਵੀ ਇਹ 'ਚੋਂ ਤਾਂ ਤੇਲ ਘੱਟ ਲੱਗਦਾ ਸਮਿਆ, ਕਰੇਲਿਆਂ 'ਚ ਵੀ ਥੋੜਾ ਨਿਕਲਿਆ ਬਸ।
ਨਹੀਂ ਐ ਕਰੀ, ਆਹ ਅੱਗ ਪਰੇ ਧਰਦੀ ਲੌਂਡਾ, ਉੱਪਰੋਂ ਢੱਕਦੀ।
ਹੂੰ ਠੀਕ ਆ।
ਪਾ ਲਿਆ।
ਹਾਂ, ਮੈਂ ਤਾਂ ਹੁਣ ਹੁਣ ਪਾ ਦੇਣਾ, ਤੂੰ ਬਾਲਟੀ ਚੱਕ ਕੇ ਦੇ।
ਚੱਲ ਮੈਂ ਲਿਆਉਣੀ ਬਾਲਟੀ।
ਸਫਾਈ ਕਰਨਾ ਇਹਨੂੰ।
ਲੋ ਜੀ, ਕਰੇਲੇ ਲਏ ਭਰ,
ਚਾਲੀ ਹਜ਼ਾਰ ਹਰ ਇੱਕ ਮਹੀਨੇ ਚ ਚਾਲੀ ਹਜ਼ਾਰ ਦਾ ਛੇ ਕਰੇਗਾ ਚਾਲੀ ਹਜ਼ਾਰ ਰੁਪਏ।
ਤੇ ਹੁਣ ਆ ਜਿਹੜੇ ਕਰੇਲੇ ਆ ਨਾ, ਬਸ ਹੁਣ ਜਿਹੜਾ ਇਹਦੇ 'ਚ ਮਸਾਲਾ ਪਿਆ ਏ, ਬਸ ਇਹਦੇ 'ਚ ਰੱਖ ਦੇਣੇ ਸਾਰੇ ਕਰੇਲੇ। ਬਸ ਹੁਣ ਆਹ ਅੱਗ ਹੈਗੀ ਆ ਥੋੜੀ ਬਹੁਤੀ, ਬਸ ਜਦ ਤੱਕ ਰੋਟੀ ਨਹੀਂ ਬਣਾਉਂਦੇ ਬਸ ਇਹ ਅੱਗ ਤੇ
ਪੈਂਤੀ ਦੇ ਦਸ ਪੈਂਤੀ
ਹੈਂ,
ਰਹਿਣਗੇ ਕਰੇਲੇ ਸਾਰੇ।
ਦੇ ਦਸ ਹੁੰਦੀ
ਮੈਂ ਲੱਗਿਆ ਤਾਂ ਪਹਿਲਾਂ ਕਹਿਣ।
ਜੇ ਕਰੋ ਪੰਤਾਲੀ ਹਜ਼ਾਰ ਤੁਸੀਂ ਸਾਡੇ ਕਿੱਲੇ ਨਾਲ ਬਣ ਜਾਓ, ਉਧਰ ਭੇਸਾਂ ਚੱਕੋ ਕਿ ਇੱਥੇ ਬਣ ਜਾਓ।
ਐਨ ਬਸ ਫਿਰ ਹੋਰ ਨਰਮਾਈ ਫੜ ਜਾਣਗੇ, ਨਾਲੇ ਹੋਰ ਸੇਕ ਲੱਗ ਜੂਗਾ ਇਹਨਾਂ ਨੂੰ, ਵਧੀਆ ਬਣ ਜਾਣਗੇ ਐਨ।
ਪੈਸੇ ਆਪਣੇ ਲੈ ਜਾਓ। ਜੀ ਮੈਂ ਕਿੱਧਰ ਵਿੱਚ ਲੈਣੇ ਹੋ ਤੇ ਜੋ ਮੈਂ ਮਰ ਨਹੀਂ ਅੱਜ ਮੈਂ ਜੀ ਨਾ ਲੈ ਮੈਂ ਸਮਝ।
ਧਾਗੇ ਭਰੇ ਤੋਂ ਬਾਅਦ ਵੀ ਨਾ ਮਤਲਬ ਮਸਾਲਾ ਤਾਂ ਨਿਕਲਦਾ ਹੀ ਹੈ ਇਹਨਾਂ ਚੋਂ, ਤਾਂ ਕਰਕੇ ਆਪਾਂ ਜ਼ਰੂਰ ਇੰਨੀ ਖੇਚਲਾ ਕਾਹਨੂੰ ਕਰਨੀ ਆ, ਹੁਣ ਇਦਾਂ ਹੀ ਬਣਾਉਣ ਲੱਗ ਗਏ ਅਸੀਂ। ਨਾਲੇ ਉਹਨਾਂ 'ਚ ਨਾ ਤੇਲ ਜ਼ਿਆਦਾ ਭਰਦਾ ਏ, ਐਵੇਂ ਤੇਲ ਥੋੜਾ ਘੱਟ ਲੱਗਦਾ, ਲੱਗਦਾ ਤਾਂ ਹੈਗਾ ਏ, ਚਲੋ ਤੇਲ 'ਚ ਫਰਾਈ ਚੀਜ਼ ਜਿਹੜੀ ਹੋ ਗਈ ਉਹ ਤਾਂ ਤੇਲ ਵਾਲੀ ਉਹ ਹੋ ਗਈ, ਪਰ ਯਾਨੀ ਕਿ ਤੇਲ ਬਹੁਤ ਘੱਟ ਰਸਦਾ ਏ, ਕਰੇਲੇ ਦੇ ਅੰਦਰ ਤੱਕ ਤੇਲ ਨਹੀਂ ਜਾਂਦਾ।
ਮੈਂ ਕਹਿੰਦਾ ਜੀ ਪੰਤਾਲੀ ਦੇ ਸਾਡੇ ਕਿੱਲੇ ਨਾਲ ਬੰਨ ਜਾਓ।
ਜਿਹੜੇ ਧਾਗੇ ਵਾਲੇ ਹੁੰਦੇ ਆ ਉਹਦੇ ਵਿੱਚ ਕਰੇਲੇ ਮਸਾਲਾ ਨਾ ਤੇਲ ਮਸਾਲੇ 'ਚ ਬਹੁਤ ਜ਼ਿਆਦਾ ਪੈ ਜਾਂਦਾ ਏ।
ਮੈਂ ਸੌਣ ਭਈਆ ਕਾ ਝੂਠ ਮੈਂ ਮੈਂ।
ਜ਼ਿਆਦਾਤਰ ਫਿਰ ਸ਼ਾਮ ਨੂੰ ਅਸੀਂ ਕੱਢਦੇ ਨਾ ਤੇਲ ਏ ਤੇਲ, ਇੰਨਾ ਤੇਲ ਬਚ ਜਾਂਦਾ ਏ। ਹੁਣ ਉਵੇਂ ਛੱਡਤੇ ਸੀ ਕਰੇਲੇ ਵਾਲੇ, ਐਵੇਂ ਬਹੁਤ ਆਸਾਨ ਹੈ, ਨਾਲੇ ਛੇਤੀ ਬਣ ਜਾਂਦੇ ਨੇ, ਨਾਲੇ ਤੇਲ ਨਹੀਂ ਘੱਟ ਲੱਗਦਾ, ਫਟਾਫਟ ਵਿਹਲੇ ਹੋ ਜਾਂਦੇ ਨੇ ਘੰਟੇ 'ਚ। ਚਲੋ ਬਸ। ਯੂਵੀ ਖਾ ਰਿਹਾ ਇੱਧਰ ਰਸਗੁੱਲੇ, ਗੁਲਾਬ ਜਾਮਣਾ। ਯੂਵੀ ਨਾ ਐਦਾਂ, ਕਿਉਂਕਿ ਨਾ ਇਹਦੀਆਂ ਨਾ ਜਾੜਾਂ ਖਰਾਬ ਹੈ, ਇਸ ਕਰਕੇ ਮੈਨੂੰ ਮਿੱਠਾ ਖਾਣ ਤੋਂ ਰੋਕਦੀ ਹੈ, ਹੈ ਨਾ। ਇਹ ਨਹੀਂ ਹੈਗਾ ਵੀ ਫਿਰ ਨਾਲ ਦੀ ਨਾਲ ਬਰੱਸ਼ ਕਰਨਾ ਪੈਂਦਾ। ਆਹ ਦੇਖੋ ਇਹਦੇ ਜਾੜ ਦੇ ਅੰਦਰ ਲੱਗਦਾ ਹੈ, ਫਿਰ ਦਰਦ ਹੁੰਦਾ ਏ। ਠੰਡਾ ਠੰਡਾ ਵੀ ਨਾਲੇ ਮਿੱਠਾ ਵੀ, ਮਿੱਠਾ ਤਾਂ ਜਾੜਾਂ ਨੂੰ ਖਰਾਬ ਕਰਦਾ, ਤਾਂ ਕਰਕੇ ਨਾ ਮੈਨੂੰ ਰੋਕਦੀ ਹੈ। ਇਹ ਨਾ ਫਰਿੱਜ 'ਚੋਂ ਚੋਰੀ ਤੇ ਚੱਕ ਕੇ ਪਿਛਲੇ ਵਿਹੜੇ 'ਚ ਲੰਘ ਗਿਆ। ਇਹਨੂੰ ਮੈਂ ਲਿਆ ਦੇਖ ਖਿੜਕੀ 'ਚ ਨੂੰ ਵੜਿਆ, ਫਿਰ ਮੈਂ ਕਿਹਾ ਚੱਲ ਹੁਣ ਖਾਏ ਦੇ ਅੰਦਰ ਬਹਿ ਕੇ ਖਾ ਲਾ। ਠੀਕ ਆ। ਹਵਾ ਚੱਲ ਰਹੀ ਹੈ ਠੰਡੀ, ਮੌਸਮ ਹੋ ਗਿਆ ਕਿੰਨਾ ਵਧੀਆ। ਅਸੀਂ ਗੁਰਦੁਆਰਾ ਸਾਹਿਬ ਜਾ ਅੱਜ ਨਾ ਛੇਤੀ ਜਾ ਆਏ ਤੇ ਬਸ ਤਾਂ ਕਰਕੇ, ਕਿਉਂਕਿ ਉੱਧਰ ਨਾ ਅਸੀਂ ਹਨੇਰੀ 'ਚ ਫਸ ਗਏ ਸੀਗੇ। ਜਿਸ ਦਿਨ ਅਸੀਂ ਪਿਛਲੀ ਵਾਰ ਇਹ ਜਿਹੇ ਮੌਸਮ 'ਚ ਅਸੀਂ ਗਏ ਸੀਗੇ ਗੁਰਦੁਆਰਾ ਸਾਹਿਬ, ਤਾਂ ਅਸੀਂ ਹਨੇਰੀ 'ਚ ਫਸ ਗਏ ਤੇ ਬੁਰੀ ਤਰ੍ਹਾਂ ਅੱਧਾ ਘੰਟਾ ਫਿਰ ਉੱਥੇ ਬੈਠੇ ਰਹੇ। ਚਲ ਬੈਠੇ ਤਾਂ ਗੁਰਦੁਆਰੇ 'ਚ ਤਾਂ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਪਰ ਫਿਰ ਵੀ ਕਈ ਵਾਰ ਐਵੇਂ ਹੁੰਦਾ ਵੀ ਹਨੇਰੀ ਨਹੀਂ ਹਟਦੀ, ਤੇਜ਼ ਮੀਂਹ ਆਉਣ ਲੱਗ ਜੇ ਹੈ ਨਾ, ਤਾਂ ਕਰਕੇ ਫਿਰ ਅਸੀਂ ਅੱਜ ਮੌਸਮ ਥੋੜ੍ਹਾ ਜਿਹਾ ਸੈੱਟ ਨਹੀਂ ਤਾਂ ਫਿਰ ਅੱਜ ਵੀ ਅਸੀਂ ਪਹਿਲਾਂ ਹੀ ਚਲੇ ਗਏ ਵੀ ਚੱਲ ਪਹਿਲਾਂ ਹੀ ਜਾ ਆਉਂਦੇ ਹਾਂ। ਹੁਣ ਰੋਟੀ ਤਾਂ ਮੰਮੀ ਨੇ ਸਾਡੇ ਆਂਦਿਆਂ ਨੂੰ ਮੇਰੇ ਆਂਦਿਆਂ ਨੂੰ ਬਣਾ ਲਈ। ਹੁਣ ਮੈਂ ਸੋਚ ਰਹੀ ਹਾਂ ਵੀ ਚੱਲ ਇੰਨੇ ਮੌਸਮ ਠੀਕ ਹੈ, ਠੰਡੀ ਹਵਾ ਚੱਲ ਰਹੀ ਹੈ, ਹੁਣ ਗੁਰਦੁਆਰਾ ਸਾਹਿਬ ਤੇ ਆਇਆ ਏ ਤੇ ਹੁਣ ਘੁੰਮਣ ਚੱਲ ਜਾਂਦੇ ਆ। ਹਾਂ ਤੂੰ ਕਾਹਤੇ ਮੂੰਹ ਸੜਿਆ ਪਿਆ ਤੇਰਾ? ਇਹਦਾ ਮੂੰਹ ਸੜਿਆ ਪਿਆ ਕਿਉਂਕਿ ਇਹਨੂੰ ਦੱਸ ਨਹੀਂ ਰਿਹਾ ਕੋਈ ਵੀ ਅਬੂ ਪੱਕਾ ਕਦ ਆਊਗਾ, ਹਨਾ, ਕਿਉਂਕਿ ਇਹ ਅਬੂ ਤੇ ਨਾਰਾਜ਼ ਹੈ। ਕੋਈ ਨਾ ਇੱਕ ਮਿੰਟ ਖੜ, ਮੈਂ ਹੁਣੇ ਪੁੱਛ ਲੈਂਦੀ ਹਾਂ, ਕਿਉਂਕਿ ਅੱਜ ਅਬੂ ਆਇਆ ਨਹੀਂ ਹੈਗਾ। ਅੱਜ ਹੈਗਾ ਸ਼ੁੱਕਰਵਾਰ, ਅੱਜ ਅੱਜ ਸ਼ੁੱਕਰਵਾਰ ਹੈ। ਮੈਂ ਹੁਣੇ ਕਮੈਂਟ ਕਹਿ ਰਹੀ, ਸੌਰੀ, ਮੈਸੇਜ ਕਰਕੇ ਪੁੱਛਦੀ ਹਾਂ ਵੀ ਅਬੂ ਕਾਹਤੇ ਨਹੀਂ ਆਇਆ, ਤਾਂ ਕਰਕੇ ਇਹ ਮੂੰਹ ਚੜਾਈ ਫਿਰ ਰਿਹਾ ਵੀ ਅਬੂ ਆਇਆ ਨਹੀਂ, ਹੁਣ ਗੁਰਦੁਆਰੇ ਤੋਂ ਆਇਆ ਏ। ਲੋ ਜੀ ਹੁਣ ਖਾਣ ਲੱਗਿਆ ਰੋਟੀ। ਯੂਵੀ ਨੇ ਤਾਂ ਖਾ ਲਈ। ਯੂਵੀ ਨੂੰ ਮੈਂ ਸਵੇਰੇ ਜਿਹੜੀ ਬਚਦੀ ਸਬਜ਼ੀ ਤੀ ਉਹ ਦਈ ਹੈ, ਕਿਉਂਕਿ ਯੂਵੀ ਨਾ ਕਰੇਲੇ ਖਾਂਦਾ ਨਹੀਂ ਹੈਗਾ। ਆ ਹੁਣ ਪਾਉਣ ਲੱਗੀ ਆ ਬੀਬੀ ਦੀ ਰੋਟੀ। ਬੀਬੀ ਨੂੰ ਵੀ ਥੋੜ੍ਹਾ ਹੀ ਦੇਵਾਂ ਕਰੇਲਾ, ਕਿਉਂਕਿ ਤਲਿਆ ਹੋਇਆ ਹਨਾ, ਉਹਨੇ ਜ਼ਿਆਦਾ ਖਾਣਾ ਨਹੀਂ, ਥੋੜ੍ਹਾ ਹੀ ਦੇਵਾਂ।
ਬਸ ਹੁਣ ਖਾਣ ਲੱਗੇ ਆ ਜੀ ਰੋਟੀ। ਤੇ ਅੱਜ ਦਾ ਵਲੌਗ ਸਾਡਾ ਇੱਥੇ ਤੱਕ ਸੀਗਾ, ਉਮੀਦ ਹੈ ਤੁਹਾਨੂੰ ਪਸੰਦ ਜ਼ਰੂਰ ਆਊਗਾ। ਤੇ ਹੁਣ ਮਤਲਬ ਵੀਡੀਓਜ਼ ਬਹੁਤ ਘੱਟ ਦੇਖਦੇ ਹੋ ਤੁਸੀਂ, ਤੇ ਪਲੀਜ਼ ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ। ਹੁਣ ਮਿਲਾਂਗੇ ਤੁਹਾਨੂੰ ਅਸੀਂ ਆਪਣੇ ਚੈਨਲ, ਸੌਰੀ, ਜਾਣ ਤੋਂ ਪਹਿਲਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਵੀਡੀਓ ਲਾਈਕ ਜ਼ਰੂਰ ਕਰਿਓ, ਸ਼ੇਅਰ ਕਰਿਓ। ਕਮੈਂਟ ਵੀ ਤੁਹਾਡੇ ਬਹੁਤ ਘੱਟ ਗਏ, ਪਲੀਜ਼ ਕਮੈਂਟ ਵੀ ਕਰੋ, ਕਮੈਂਟ ਨਾ ਰੋਕੋ। ਤੇ ਬਸ ਹੁਣ ਮੈਂ ਰੋਟੀ ਦੇ ਦਾਂ। ਹੁਣ ਹੁਣ ਮਿਲਦੇ ਆ ਤੁਹਾਨੂੰ ਅਸੀਂ ਆਪਣੇ ਅਗਲੇ ਵਲੌਗ 'ਚ। Bye bye.